ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਦੁਪਹਿਰ ਦੇ 2:45 ਹੋ ਚੱਲੇ ਆ ਤੇ ਤਰੀਕ ਹੈਗੀ ਅੱਜ 9 ਤੇ ਆਪਾਂ ਕਰ ਰਹੇ ਹਾਂ ਜੀ ਤਿਆਰੀਆਂ ਕੱਲ੍ਹ ਨੂੰ ਕਰਵਾ ਚੌਥ ਦੇ ਵਰਤ ਦੀਆਂ। ਤੇ ਤਿਆਰੀ ਕੀ, ਸੂਟ ਬਸ ਰੈਡੀ ਕਰ ਰਹੇ ਆ ਕਿਸੇ ਦਾ ਜਿਹੜਾ ਸੀਗਾ। ਇਹ ਮੈਂ ਸਵੇਰੇ, ਰਾਤੀ ਕੱਟਿਆ ਸੀ, ਸਵੇਰੇ ਸੀਂਤਾ ਆ। ਸਲਵਾਰ ਵੀ ਸੀਂ ਹੋ ਗਈ, ਜੈਂਪਰ ਵੀ, ਬਸ ਇਹਨੂੰ ਤਰਪਾਈ ਕਰਨਾ ਆ। ਮੈਂ ਕਿਹਾ ਇਹ ਕਰ ਦੇਵਾਂ ਤੇ ਇੱਕ ਮੇਰਾ ਹਜੇ ਜੈਂਪਰ ਇੱਕ ਸੀਣ ਵਾਲਾ ਪਿਆ ਤੇ ਮੈਂ ਕੱਟ ਕੇ ਰੱਖਿਆ ਆ, ਬਸ ਇਹੀ ਰਹਿੰਦਾ ਆ। ਤੇ ਬਾਕੀ ਬਲੀਚ ਜੀ ਮੈਂ ਕਰ ਲਈ ਸੀਗੀ, ਕਾਫੀ ਟਾਈਮ ਬਾਅਦ ਕੀਤੀ ਆ। ਤੇ ਥਰੈਡਿੰਗ ਵਗੈਰਾ ਕਰਾਉਣੀ ਆ, ਉਹ ਆਪਾਂ ਹੁਣ ਸ਼ਹਿਰ ਨੂੰ ਜਾਣਾ ਆ ਤਾਂ ਉੱਥੋਂ ਕਰਾ ਆਉਂਗੀ ਮੈਂ। ਉਹ ਸਮਾਨ ਸਮੂਨ ਲੈ ਕੇ ਆਉਣਾ ਆ ਜਿਹੜਾ ਵਰਤਾਂ ਦਾ ਹੁੰਦਾ ਆ। ਤੇ ਫਿਰ ਮੈਂ ਤੁਹਾਨੂੰ ਸਾਰਾ ਦਿਖਾ ਦੂੰਗੀ ਵੀ ਮੈਂ ਕੀ ਕੀ ਲਿਆਂਦਾ ਆ। ਤੇ ਸੇਬ ਵਗੈਰਾ ਜੇ ਤਾਂ ਰਾਤੀ ਲੈ ਆਏ ਸੀਗੇ, ਤੇ ਬਾਕੀ ਹੋਰ ਥੋੜਾ ਮੱਠੀਆਂ ਮੁੱਠੀਆਂ ਜੋ ਵੀ ਹੁੰਦਾ ਹਨਾ, ਫੇਨੀਆਂ, ਇੱਦਾਂ ਦੀਆਂ ਚੀਜ਼ਾਂ ਸਾਰਾ, ਨਾਰੀਅਲ, ਇਹ ਚੀਜ਼ਾਂ ਲੈ ਕੇ ਆਉਣੀਆਂ ਆ। ਤੇ ਹੋਰ ਵੀ ਕੋਈ ਲਿਪਸਟਿਕ ਵਗੈਰਾ ਸੁੱਚੀ ਕਹਿ ਦਿੰਦੇ ਹਨਾ ਲਾਉਣੀ ਹਨਾ, ਉਹ ਦੇਖਾਂਗੇ। ਜੋ ਜੋ ਵੀ ਮੈਂ ਲੈ ਕੇ ਆਈ ਫਿਰ ਮੈਂ ਤੁਹਾਨੂੰ ਬਾਅਦ ਚੋਂ ਨਹੀਂ ਦਿਖਾਉਂਗੀ। ਬਸ ਹੋਰ ਅੱਧੇ ਕੁ ਘੰਟੇ ਜਾਂ ਘੰਟੇ ਤਾਈਂ ਅਸੀਂ ਜਾਣਾ ਆ। ਤੇ ਹਜੇ ਨਹਾਤਾ ਨੂਤਾ ਨਹੀਂ ਹੈਗਾ ਤੇ ਨਹਾ ਨੂਹ ਕੇ ਫੇਰ ਜਾਊਂਗੀ। ਮੈਂ ਕਿਹਾ ਇਹਨੂੰ ਪਹਿਲਾਂ ਤਰਪਾਈ ਕਰ ਦੇਵਾਂ, ਫਿਰ ਮੈਨੂੰ ਜੇ ਹਨੇਰਾ ਵੀ ਹੋ ਗਿਆ ਤਾਂ ਵੀ ਕੋਈ ਨਹੀਂ, ਇੱਥੇ ਨਾਲ ਦੇ ਘਰੇ ਆ ਸਾਡੇ, ਉਹਨਾਂ ਦਾ ਹੀ ਆ ਦੀਦੀ ਦਾ ਸੂਟ, ਤੇ ਮੈਂ ਫਿਰ ਫੜਾ ਦੂੰਗੀ। ਪਵਾ ਕੇ ਮੈਂ ਦੇਖ ਲਿਆ ਸੀਗਾ ਤੇ ਐਨ ਠੀਕ ਆਇਆ ਬਿਲਕੁਲ। ਤੇ ਬਾਕੀ ਹੁਣ ਸਵੇਰ ਦੀ ਮੈਂ ਲੱਗੀ ਹੋਈ ਸੀਗੀ, ਇਹੀ ਤਾਂ ਹੀ ਮੈਂ ਵਲੌਗ ਵੀ ਨਹੀਂ ਸ਼ੁਰੂ ਕੀਤਾ। ਤੇ ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਉੱਥੇ ਜਾ ਕੇ ਦੇਖਾਂਗੇ ਜੇ ਰਸ਼ ਰੁਸ਼, ਰਸ਼ ਤਾਂ ਬਹੁਤ ਹੁੰਦਾ ਆ, ਆਦਮਪੁਰੇ ਜਾ ਹੋਣਾ ਆ ਤੇ ਰਸ਼ ਕਾਫੀ ਹੁੰਦਾ। ਜੇ ਵਲੌਗ ਬਣਾ ਹੋਇਆ ਤਾਂ ਆਪਾਂ ਜ਼ਰੂਰ ਬਣਾਵਾਂਗੇ। ਕਿੱਥੇ ਚੱਲੇ ਸਮਰ? ਸ਼ਹਿਰ ਨੂੰ। ਕਿੱਥੇ? ਕੀ ਕਰਨ ਚੱਲਾ ਤੂੰ? ਕੀ ਕਰਨ?
ਚੀਜ਼ੀ ਲੈਣ।
ਕਹਿੰਦਾ ਬੀਬੀ ਬਾਹਰ ਆ। ਮੈਂ ਕਿਹਾ ਬੀਬੀ ਕੌਣ? ਦਾਦੀ। ਕਹਿੰਦਾ ਦਾਦੀ।
ਪਰੇ ਹੋ ਕੇ। ਕਹਿ ਨਹੀਂ ਵਧੀਆ।
ਆ ਦੇ। ਪਾਈ ਰੱਖ ਚੱਪਲਾਂ। ਪੈਰ ਦੇ ਗੰਦੇ ਕੀਤੇ ਐ ਨੇ।
ਸਮਰ, ਕੀ ਖਾਂਦਾ? ਕੀ ਖਾਂਦਾ? ਕੀ ਖਾਂਦਾ?
ਹੈਂ? ਮੰਮਾ ਦੀ ਵੀਡੀਓ, ਮੰਮਾ ਕਿੱਥੇ ਹੈ? ਮੰਮਾ ਇੱਥੇ ਬੈਠੀ ਕਿੱਥੇ ਹੈ? ਮੰਮਾ ਇੱਥੇ। ਉਹ ਮੰਮਾ ਆ।
ਗੋਲੀਆਂ, ਗੋਲੀਆਂ ਕਿੱਥੇ ਗਈ? ਗੋਲੀਆਂ ਦੇ ਦਿਓ, ਗੋਲੀਆਂ।
ਥੋੜੀਆਂ ਲੈ ਲਾ।
ਗੋਲੀਆਂ ਬਾਈ ਬੰਦਗੀ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ 5 ਵੱਜ ਗਏ ਤੇ ਮੈਂ ਨਾ ਰਾਤੀ ਗੋਭੀ ਬਣਾਉਣੀ ਸੀ, ਬਣਾਈ ਨਹੀਂ। ਫਿਰ ਮੈਂ ਹੈ ਨਾ ਦੋ ਪਰੌਂਠੇ ਬਣਾ ਲਏ ਤੇ ਥੋੜ੍ਹੀਆਂ ਜਿਹੀਆਂ ਮੈਂ ਦੋ ਚਮਚੇ ਬਸ ਫੇਣੀਆਂ ਦੇ ਲਏ ਆ ਤੇ ਇੱਕ ਗਲਾਸ ਜਿਹੜਾ ਪਾਣੀ ਦਾ। ਬਸ ਇਹ ਖਾ ਕੇ ਤਾਂ ਮੈਂ ਨਾਲ ਹੀ ਮੱਥਾ ਟੇਕ ਲੈਣਾ, ਆਪਾਂ ਵਰਤ ਜਿਹੜਾ ਉਹ ਰੱਖ ਲੈਣਾ ਆ। ਤੇ ਉੱਠੀ ਤਾਂ ਮੈਂ 4 ਵਜੇ ਦੀ ਆ ਤੇ 4 ਵਜੇ ਉੱਠੀ, ਪਾਣੀ ਪੂਣੀ ਗਰਮ ਰੱਖਿਆ ਤੇ ਹੈ ਨਾ ਫਟਾਫਟ ਫਿਰ ਮੈਨੂੰ ਕਾਹਲੀ ਜਿਹੀ ਪੈ ਗਈ, ਤਾਂ ਕਰਕੇ ਫਿਰ ਮੈਂ ਵਲੌਗ ਨਹੀਂ ਬਣਾਇਆ। ਤੇ ਬਾਕੀ ਇੱਕ ਹੱਥ ਤੇ ਮੈਂ ਮਹਿੰਦੀ ਲਾ ਲਈ ਸੀ, ਇੱਕ ਤੇ ਨਹੀਂ ਲਾਈ ਹੈਗੀ। ਇਹਦੇ ਤੇ ਲਗਾ ਕੇ ਫਿਰ ਮੈਂ ਚੂੜੀਆਂ ਵਗੈਰਾ ਪਾਉਂਗੀ। ਤੇ ਬਾਕੀ ਤੁਸੀਂ ਜੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਕੀ ਕਰਨਾ? ਕੀ ਕਰਨਾ? ਮੱਥਾ ਟੇਕਣਾ।
ਹਾਂਜੀ ਜੀ, ਆਪਾਂ ਜੋ ਵੀ ਕੁਛ ਖਾਣਾ ਪੀਣਾ ਸੀਗਾ, ਪਰੌਂਠੇ ਜਿਹੇ ਖਾਧੇ ਮੈਂ ਤੇ ਖਾ ਲਏ ਆ, ਕਿਉਂਕਿ ਸਵੇਰੇ ਸਵੇਰੇ ਤੁਹਾਨੂੰ ਪਤਾ ਜ਼ਿਆਦਾ ਕੁਛ ਤਾਂ ਨਹੀਂ ਖਾ ਹੁੰਦਾ ਹੈਗਾ। ਤਾਂ ਕਰਕੇ ਹੁਣ ਬਸ ਮੱਥਾ ਟੇਕ ਲੈਂਦੇ ਆ ਤੇ ਆਪਣਾ ਵਰਤ ਫੇਰ ਸ਼ੁਰੂ ਹੋ ਜਾਣਾ ਆ। ਚਲੋ ਜੈ ਕਾਲੀ, ਜੈ ਕਾਲੀ, ਆ ਜਾਓ।
ਮੱਥਾ ਟੇਕ ਲਿਆ ਸਮਰ?
ਹਾਂਜੀ ਪਾਪਾ।
ਤੂੰ ਤਾਂ ਮੱਥਾ ਟੇਕਿਆ ਨਹੀਂ ਸਮਰ, ਮੱਥਾ ਟੇਕਿਆ ਹੀ ਨਹੀਂ।
ਪਾਪਾ, ਮੈਂ ਪਹਿਲਾਂ ਟੇਕਿਆ ਵਾ।
ਟੇਕ ਲਿਆ? ਹੁਣ ਸੋ ਜੋ ਹੁਣ। ਸੋਈਏ? ਸੋਣਾ? ਲਿਆ ਦੇ। ਹੈਂ? ਸੋਈਏ ਆਪਾਂ? ਗੰਦਾ।
ਹਾਂਜੀ, ਲਓ ਜੀ, ਟਾਈਮ ਹੋ ਗਿਆ 11:45 ਤੇ ਘੰਟਾ ਕੁ ਆਪਾਂ ਸੌਂ ਗਏ ਸੀਗੇ ਪਹਿਲਾਂ ਸਵੇਰੇ ਹੀ। ਤੇ ਸਾਡੇ ਸਮਰ ਦਾ ਤਾਇਆ ਬਾਹਰੋਂ ਆਏ ਆ ਤੇ ਉਹ ਹੁਣ ਉੱਧਰ ਹੀ ਸਵੇਰ ਦਾ ਇਹ ਘੁੰਮੀ ਜਾਂਦਾ। ਰਾਤੀ ਆਏ ਸੀਗੇ ਭਾਜੀ ਬਾਹਰੋਂ, 9 ਕੁ ਵਜੇ ਆ ਗਏ ਸੀਗੇ, ਪਹੁੰਚ ਗਏ ਸੀ ਇੱਥੇ ਘਰੇ। ਤੇ ਉਹ ਇਹ ਹੁਣ ਸਵੇਰ ਦਾ ਉੱਧਰ ਹੀ ਘੁੰਮਦਾ ਸੀ, ਹੁਣ ਮਸੀਂ ਆਇਆ, ਨਲਾਇਆ ਨਲੂਇਆ ਇਹਨੂੰ ਮੰਮੀ ਨੇ। ਤਾਂ ਮੈਂ ਮਹਿੰਦੀ ਲਾਈ ਸੀਗੀ, ਇੱਕ ਹੱਥ ਤੇ ਮੇਰੇ ਰਹਿੰਦੀ ਸੀ ਤੇ ਮੈਂ ਲਗਾ ਲਈ ਆ, ਦੇਖੋ। ਤੇ ਬਾਕੀ ਵਾਲ ਮੇਰੇ ਗਿੱਲੇ ਸੀਗੇ, ਤਾਂ ਕਰਕੇ ਮੈਂ ਖੁੱਲ੍ਹੇ ਛੱਡੇ ਆ, ਗਿੱਲੇ ਜਿਹੇ ਹੀ ਆ ਹਜੇ ਵੀ, ਕਿਉਂਕਿ ਮੈਂ ਕਲਚਰ ਜਿਹਾ ਲਗਾ ਲਿਆ ਸੀਗਾ ਸਵੇਰੇ। ਤੇ ਇਹ ਹੁਣ ਨਾ ਸੌਣ ਨੂੰ ਕਰਦਾ। ਕੀ ਹੋਇਆ ਪੁੱਤ? ਫਿਰ ਪਹਿਲਾਂ ਬਿਸਕੁਟ ਤਾਂ ਖਾ ਲਓ ਤੁਸੀਂ, ਮੇਰੇ ਤਾਂ ਬਿਸਕੁਟ ਮੰਗਾਏ ਸੀਗੇ। ਚਲੋ ਆ ਜਾਓ ਫਿਰ, ਚਲੋ ਫਿਰ ਸੋਈਏ, ਆ ਜਾਓ। ਚਲੋ ਠੀਕ ਆ ਜੀ, ਫਿਰ ਮੈਂ ਸਮਰ ਨੂੰ ਸੁਲਾ ਦੇਵਾਂ। ਤੇ ਮੰਮੀ ਨੂੰ ਮੈਂ ਕਿਹਾ, ਮੈਂ ਕਿਹਾ ਦਾਲ ਲਿਆਓ ਹਨਾ ਮਾਹਾਂ ਦੀ, ਫਿਰ ਭੇਂ ਕੇ ਰੱਖ ਦੇਵਾਂਗੇ। ਤਾਂ ਆਪਾਂ ਫਿਰ ਨਾ ਦਾਲ ਬਣਾ ਲੈਣੀ ਆ ਟਾਈਮ ਨਾਲ ਹੀ। ਤਾਂ ਫਿਰ ਆਪਾਂ ਰੈਡੀ ਰੂਡੀ ਹੁੰਨੇ ਆ ਉਹਦੇ ਜਾਣ ਲਈ, ਕਥਾ ਸੁਣਨ ਲਈ। ਤੇ 3-4 ਕੁ ਵਜੇ ਤੱਕ ਆਪਾਂ ਤਿਆਰ ਹੋ ਜਾਣਾ ਆ। ਤੇ ਫਿਰ ਜਦੋਂ ਵੀ ਇੱਥੇ ਜਾਣਗੀਆਂ ਨਾਲ ਹਨਾ, ਤੇ ਫਿਰ ਆਪਾਂ ਵੀ ਨਾਲ ਚੱਲ ਜਾਵਾਂਗੇ। ਤੇ ਤਿਆਰ ਆਪਾਂ ਪਹਿਲੇ ਹੀ ਹੋ ਜਾਣਾ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਜੇ ਤੱਕ ਫਿਲਹਾਲ ਮੇਰਾ ਟਾਈਮ ਸਹੀ ਨਿਕਲੀ ਜਾਂਦਾ ਆ, ਭੁੱਖ ਭੁੱਖ ਤਾਂ ਨਹੀਂ ਲੱਗੀ ਹੈਗੀ। ਤੇ ਥੋੜ੍ਹਾ ਮੂੰਹ ਜਿਹਾ ਹੁਣ ਸੁੱਕਦਾ ਜਿਹਾ ਪਿਆ, ਬਾਕੀ ਚਲੋ ਕੋਈ ਗੱਲ ਨਹੀਂ। ਤੇ ਚਲੋ ਠੀਕ ਆ ਜੀ, ਇਹਨੂੰ ਮੈਂ ਸੁਲਾ ਦੇਵਾਂ। Bye bye, bye bye. ਮੂੰਹ ਦੇਖੋ। ਹਾਂਜੀ ਜੀ, ਦਾਲ ਭੇਂ ਕੇ ਰੱਖ ਦਿੱਤੀ ਸੀਗੀ ਮਾਹਾਂ ਦੀ ਤਾਂ ਛੋਲਿਆਂ ਦੀ, ਦਲੇ ਛੋਲੇ। ਤੇ ਇਹ ਆਪਾਂ ਹੁਣ ਧਰ ਲਾਂਗੇ। ਟਾਈਮ 3 ਵੱਜ ਚੱਲੇ ਆ ਤੇ ਫਿਰ ਆਪਾਂ ਤਿਆਰ ਤਿਉਰ ਹੁੰਦੇ ਆ।
ਹਾਂਜੀ, ਲਓ ਜੀ, ਆਪਾਂ ਆਹ ਵਾਲਾ ਦੀਵਾ ਲਿਆਂਦਾ ਸੀਗਾ, ਦੇਖੋ। ਅੱਗੇ ਮੈਂ ਨਾ ਉਹ ਕਲਰ ਜਿਨ੍ਹਾਂ ਨੂੰ ਕੀਤਾ ਹੁੰਦਾ, ਡਿਜ਼ਾਈਨ ਹੋਰ ਹੁੰਦੇ, ਉਹ ਲਿਆਂਦੀ ਸੀ। ਉਹਦੇ ਵਿੱਚ ਨਾ ਤੇਲ ਬਹੁਤ ਘੱਟ ਪੈਂਦਾ ਸੀ। ਕੱਲ੍ਹ ਉਹ ਵੀ ਦਿਖਾਉਂਦੇ ਸੀ, ਪਹਿਲਾਂ ਮੈਂ ਉਹ ਲੈਣ ਲੱਗੀ ਸੀਗੀ ਤੇ ਫਿਰ ਮੈਨੂੰ ਆਹ ਦਿਸ ਪਏ। ਤੇ ਇਹਨਾਂ ਨੂੰ ਹੁਣ ਮੈਂ ਪਾਣੀ 'ਚ ਨਾ ਭੇਂ ਕੇ ਤਾਂ 1-2 ਮਿੰਟ ਰੱਖਦੀ ਹਾਂ ਤੇ ਫਿਰ ਬਾਹਰ ਕੱਢ ਕੇ ਰੱਖ ਲੈਂਦੀ, ਕਿਉਂਕਿ ਜਦੋਂ ਫਿਰ ਤੁਰਨ ਲੱਗਾਂਗੇ ਨਾ, ਉਦੋਂ ਫਿਰ ਤੇਲ ਪਾ ਲਾਂਗੇ ਇਹਦੇ ਵਿੱਚ। ਤੇ ਇੱਦਾਂ ਦੇਖੋ, ਨਾਲੇ ਥੋੜ੍ਹਾ ਡੂੰਘਾ ਇਹ ਆ ਤੇ ਡੂੰਘਾ ਆ ਮਤਲਬ, ਤੇ ਕਿਉਂਕਿ ਨਾ ਉਹ ਸੀਗੇ ਇੱਦਾਂ ਚੌੜੇ ਜਿਹੇ ਤੇ ਉਹਦੇ ਵਿੱਚ ਤੇਲ ਬਹੁਤ ਘੱਟ ਪੈਂਦਾ ਸੀ, ਤਾਂ ਕਰਕੇ ਫਿਰ ਮੈਂ ਲਿਆ, ਨਾਲੇ ਸੋਹਣਾ ਲੱਗਾ ਮੈਨੂੰ ਇਹ ਵਾਲਾ। ਇਹ ਪੱਤੀਆਂ ਨਾ ਉਹ ਆ, ਕਾਫੀ ਬਰੀਕ ਆ ਇਹ। ਤੇ ਤਾਂ ਕਰਕੇ ਆਪਾਂ ਨਾ ਉਹ ਕਰ ਲੈਂਦੇ ਆ ਇਹਨੂੰ ਮਿਕਸ ਜਿਹੀਆਂ ਕਰਕੇ ਨਾ ਥੋੜ੍ਹੀ ਮੋਟੀ ਬਣਾ ਲੈਂਦੇ ਆ। ਨਹੀਂ ਤਾਂ ਦੇਖਦੀ ਹਾਂ, ਸ਼ਾਇਦ ਰੂੰ ਪਿਆ ਹੋਣਾ ਆ, ਨਵੀਂ ਬਣਾ ਲੈਂਦੀ। ਤੇ ਪੈਕਟ ਜੇ ਲਿਆ, ਕਦੋਂ ਦਾ ਲਿਆ ਕੇ ਰੱਖਿਆ, ਐਡੀ ਦੋ ਦੋ ਚਾਰ ਚਾਰ ਮਿਕਸ ਕਰ ਕਰਕੇ ਨਾ ਫਿਰ ਉਹ ਵਰਤ ਲਈਦੀਆਂ ਆ। ਹਾਂਜੀ ਜੀ, ਤਿਆਰ ਹੋ ਗਏ ਸੀਗੇ ਅਸੀਂ ਤੇ ਇੱਧਰ ਆਪਣੀ ਥਾਲੀ ਵੀ ਜਿਹੜੀ ਆ ਉਹ ਤਿਆਰ ਕਰ ਲਈ ਆ ਤੇ ਸਮਾਨ ਆਪਾਂ ਰੱਖ ਲਿਆ ਸੀਗਾ ਤੇ ਬਸ ਨਾ ਹਨੇਰਾ ਹੀ ਕਰ ਦਿੰਦੇ ਆ। ਤੇ ਹੁਣ ਚੱਲੇ ਸੀਗੇ, ਲਾਈਟ ਲੂਟ ਜਗਾ ਜੀਏ। ਘੰਟਾ ਡੇਢ ਘੰਟਾ ਤਾਂ ਲੱਗ ਹੀ ਜਾਂਦਾ ਆ। ਪਹਿਲਾਂ ਤਾਂ ਇਕੱਠੀਆਂ ਹੋਣ ਲੱਗ ਪੈਂਦੀਆਂ ਨੂੰ ਕਾਫੀ ਟਾਈਮ ਲੱਗ ਜਾਂਦਾ, ਫਿਰ ਸਾਰੀਆਂ ਇਕੱਠੀਆਂ ਜਦੋਂ ਹੁੰਦੀਆਂ ਫੇਰ ਸ਼ੁਰੂ ਕਰਦੇ ਆ। ਤੇ ਅਮਰ ਹੁਣੀ ਵੀ ਇੱਧਰ ਤਿਆਰ ਹੋ ਗਏ ਆ। ਇਹਨੂੰ ਕਿਹਾ ਚੱਪਲਾਂ ਪਾ ਕੇ ਚੱਲ ਜਾ, ਗੁਰਦੁਆਰੇ ਜਾਣਾ ਆ, ਮੰਨਦਾ ਨਹੀਂ ਇਹ। ਹਾਂ, ਡੁੱਲ ਨਾ ਜਾਵੇ।
ਸਤਿ ਸ਼੍ਰੀ ਅਕਾਲ ਕਰ ਦੋ। ਦੇਖ, ਏਦਾਂ ਹੁੰਦੀ ਆ ਸੈਂਡਲ ਇਹਨਾਂ, ਸਹੀ ਨਹੀਂ ਇਹ।
ਬਸ ਕਰ।
ਪਿੱਛੇ ਸਾਈਕਲ ਹੀ ਆ ਤੇਰੇ। ਉੱਥੇ ਬਹਿ, ਦਾਦੀ ਕੋ ਜਾਓ ਇੱਥੇ। ਹਾਂ, ਜਾ ਦਾਦੀ ਕੋ ਚੱਲ ਜਾ, ਦਾਦੀ ਕੋ ਜਾ। ਤੁਹਾਨੂੰ ਲਿਆਈਏ ਵਲੌਗ ਚ ਲਿਆਈਏ। ਲਾਈਵ ਨਹੀਂ, ਵੀਡੀਓ ਹੀ ਆ ਆਪਦੇ।
ਲਾ ਦਵਾਂ ਤੁਹਾਡੀ ਵੀ।
ਨੰਨੂ, ਤੂੰ ਬਾਰ ਬਾਰ ਖਰਾਬ। ਕਿੱਥੇ ਦਿੱਤਾ?
ਨੀਤਨ, ਨੀਤਨ, ਓ ਨੀਤਨ। ਚਾਚੀ, ਚਾਚੀ।
ਆਪੇ ਨਾ ਉਹਨੇ ਆ ਜਾਣਾ ਉੱਠ ਕੇ ਪ੍ਰਸ਼ਾਦ ਬਹਿ ਜਾ, ਪਤਾ ਲੱਗ
ਮਾੜਾ ਜਿਹਾ ਆ ਗਿਆ।